ਕੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਨ ਜਾ ਰਹੇ ਨੇ? ਕੀ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸਤ ਦੇ ਵਿੱਚ ਐਂਟਰੀ ਹੋਣੀ ਹੈ? ਇਸ ਨੂੰ ਲੈ ਕੇ ਕਈ ਤਰ੍ਹਾਂ ਦਾ ਤੇ ਕਈ ਦਿਨਾਂ ਦਾ ਬਾਜ਼ਾਰ ਚਰਚਾਵਾਂ ਦਾ ਗਰਮ ਹੈ। ਚਰਚਾਵਾਂ ਨੂੰ ਹਵਾਵਾਂ ਕਿੱਥੋਂ ਮਿਲ ਰਹੀਆਂ ਨੇ? ਇਸ ਧੂਣੀ ਨੂੰ ਕੌਣ ਧੁਖਾ ਰਿਹਾ ਹੈ? ਆਖਰਕਾਰ ਗਿਆਨੀ ਹਰਪ੍ਰੀਤ ਸਿੰਘ ਅਗਲਾ ਮੋੜ ਕਿਹੜਾ ਮੁੜਨ ਜਾ ਰਹੇ ਨੇ? ਕੀ ਉਹ ਧਾਰਮਿਕ ਖੇਤਰ 'ਚ ਰਹਿਣਗੇ? ਕੀ ਉਹ ਧਾਰਮਿਕ ਪਲੱਸ ਸਿਆਸੀ ਖੇਤਰ 'ਚ ਐਂਟਰੀ ਕਰਨਗੇ? ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਇਹਨਾਂ ਨੂੰ ਥੋੜਾ ਛੂਹਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਤੇ ਪੰਥਕ ਸਿਆਸਤ ਦੋਵੇਂ ਪੈਰਲਲ ਚੱਲਦੀਆਂ ਨੇ, ਦੋਵੇਂ ਬਰਾਬਰੀ ਨਾਲ ਚੱਲਦੀਆਂ ਨੇ ਤੇ ਕਈ ਥਾਵੇਂ ਇੱਕ ਦੂਜੀ ਦੇ ਵਿੱਚ ਵੱਜਦੀਆਂ ਵੀ ਫਿਰਦੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰੀਕੇ ਨਾਲ ਅਹੁਦੇ ਤੋਂ ਹਟਾਇਆ ਗਿਆ, ਅਹੁਦੇ ਤੋਂ ਫਾਰਗ ਕੀਤਾ ਗਿਆ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਨੇ। 2 ਦਸੰਬਰ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਹੁਕਮਨਾਮੇ ਨੂੰ ਜੇਕਰ ਦੇਖਿਆ ਜਾਵੇ ਤੇ ਉਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ, ਇੱਕ ਗੱਲ ਸਪਸ਼ਟ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਆਲੇ ਦੁਆਲੇ ਇੱਕ ਵੱਡਾ ਸਿੱਖ ਚਿੰਤਕਾਂ ਦਾ, ਸਿੱਖ ਪੰਥ ਦੇ ਲੋਕਾਂ ਦਾ ਤੇ ਸਿੱਖ ਹਮਦਰਦੀਆਂ ਦਾ ਘੇਰਾ ਜਿਹੜਾ ਆ ਉਹ ਉਹਨਾਂ ਦੇ ਦੁਆਲੇ ਘੁੰਮਣ ਲੱਗਿਆ ਆ। ਗਿਆਨੀ ਰਘਬੀਰ ਸਿੰਘ ਵੀ ਉਹਨਾਂ ਦੀ ਪਿੱਠ ਤੇ ਆਏ ਨੇ। ਚਰਚਾਵਾਂ ਇਹ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਆਉਂਦੇ ਦਿਨਾਂ ਦੇ ਵਿੱਚ ਕੁਝ ਵੱਡਾ ਕਰ ਸਕਦੇ ਨੇ। ਹੁਣ ਉਹ ਵੱਡਾ ਕੀ ਹੋ ਸਕਦਾ ਹੈ? ਹਾਲਾਂਕਿ ਬਰਖਾਸਤ ਕੀਤੇ ਗਏ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਜੇ ਆਪਣੀ ਭਵਿੱਖ ਦੀ ਰਣਨੀਤੀ ਬਾਰੇ ਸਪਸ਼ਟ ਰੂਪ ਵਿੱਚ ਕੁਝ ਨਹੀਂ ਦੱਸ ਰਹੇ, ਕਿਸੇ ਨੂੰ ਕੋਈ ਪੱਲਾ ਨਹੀਂ ਫੜਾ ਰਹੇ, ਪਰ ਜੋ ਜਾਣਕਾਰੀਆਂ ਆ ਰਹੀਆਂ ਨੇ ਨਿਕਲ ਕੇ ਤੇ ਮੇਰੀ ਨਿੱਜੀ ਸਮਝ ਦੇ ਅਨੁਸਾਰ ਉਹ ਭਵਿੱਖ ਵਿੱਚ ਤੀਹਰੀ ਰਣਨੀਤੀ ਅਪਣਾਉਂਦੇ ਹੋਏ ਜਾਪਦੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਨੇ ਸ਼ੁਰੂ ਜੋ ਕਰ ਵੀ ਦਿੱਤੀ ਹੈ, ਉਹ ਇਹ ਹੈ ਕਿ ਪੰਜਾਬ ਭਰ ਦੇ ਧਾਰਮਿਕ ਖੇਤਰ ਵਿੱਚ ਉਹਨਾਂ ਨੇ ਵਿਚਰਨਾ ਆਰੰਭ ਕਰ ਦਿੱਤਾ ਹੈ। ਉਹ ਆਪਣੇ ਰਾਜਨੀਤਿਕ ਵਿਰੋਧੀਆਂ ਉੱਤੇ ਸਖਤ ਹਮਲਾਵਰ ਹੁੰਦੇ ਹੋਏ ਵੀ ਵਿਖਾਈ ਦਿੰਦੇ ਨੇ। ਦੂਜੀ ਸੰਭਾਵਨਾ ਇਹ ਬਣ ਰਹੀ ਹੈ ਕਿ ਉਹ ਖੁਦ ਤਾਂ ਅਦਾਲਤ ਦਾ ਦਰਵਾਜ਼ਾ ਨਹੀਂ ਖੜਕਾਉਣਗੇ, ਉਹਨਾਂ ਦੇ ਜੋ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ ਉਸ ਮਾਮਲੇ ਦੇ ਵਿੱਚ, ਪਰ ਉਹਨਾਂ ਦੇ ਸਮਰਥਕ, ਉਹਨਾਂ ਨੂੰ ਚਾਹੁਣ ਵਾਲੇ ਜਿਹੜੇ ਲੋਕ ਨੇ ਉਹ ਅਦਾਲਤ ਜਾ ਸਕਦੇ ਨੇ। ਇਹ ਵੀ ਗੱਲ ਹੈ ਕਿ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੀਆਂ ਆਮ ਚੋਣਾਂ ਤੋਂ ਪਹਿਲਾਂ ਪਹਿਲਾਂ ਕਿਸੇ ਸਿਆਸੀ ਜਾਂ ਧਾਰਮਿਕ ਜਥੇਬੰਦੀ ਦੀ ਅਗਵਾਈ ਵੀ ਸਾਂਭ ਲੈਣ। ਇਸ ਵੇਲੇ ਦੀ ਜਾਣਕਾਰੀ ਦੇ ਅਨੁਸਾਰ ਬਹੁਤੇ ਬਾਦਲ ਵਿਰੋਧੀ ਅਕਾਲੀ ਆਗੂ, ਜਿਨ੍ਹਾਂ ਵਿੱਚ ਅਕਾਲੀ ਦਲ ਸੁਧਾਰ ਲਹਿਰ ਸਣੇ ਬਾਕੀ ਆਗੂ ਸ਼ਾਮਲ ਨੇ, ਅਤੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਮਰਥਕ ਤੇ ਉਹਨਾਂ ਨੂੰ ਚਾਹੁਣ ਵਾਲੇ ਲੋਕ ਜਿਹੜੇ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨੇੜੇ ਵੀ ਨੇ ਤੇ ਸੰਪਰਕ 'ਚ ਵੀ ਨੇ ਤੇ ਉਹਨਾਂ ਦੀ ਅਗਵਾਈ ਕਰਨ ਨੂੰ ਉਹ ਕਹਿ ਵੀ ਸਕਦੇ ਨੇ। ਇਹ ਗੱਲ ਤਾਂ ਸਪਸ਼ਟ ਹੈ ਕਿ ਕਹਿੰਦੇ ਨਹੀਂ ਹੁੰਦੇ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ। ਗਿਆਨੀ ਹਰਪ੍ਰੀਤ ਸਿੰਘ ਵੀ ਇਸ ਸਥਿਤੀ 'ਚ ਆ ਚੁੱਕੇ ਨੇ ਕਿ ਜੇਕਰ ਤੁਸੀਂ ਇਸ ਤਰ੍ਹਾਂ ਨਾਲ ਕਰ ਸਕਦੇ ਹੋ ਫਿਰ ਤੁਹਾਡੇ ਨਾਲ ਤੁਹਾਡੇ ਤਰੀਕੇ ਨਾਲ ਹੀ ਨਜਿੱਠਿਆ ਜਾਏਗਾ। ਜੇਕਰ ਗਿਆਨੀ ਹਰਪ੍ਰੀਤ ਸਿੰਘ ਸਿਆਸਤ ਸਰਗਰਮ ਹੁੰਦੇ ਨੇ, ਕਿ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਨਵੀਂ ਪਾਰਟੀ ਬਣਾ ਰਹੀ ਹੈ, ਉਸ ਦੇ ਪ੍ਰਧਾਨ ਬਣ ਜਾਣਗੇ, ਜਾਂ ਜਿਹੜੀ ਪਾਰਟੀ ਬਣ ਚੁੱਕੀ ਹੈ ਇਸ ਦੇ ਪ੍ਰਧਾਨ ਬਣ ਜਾਣਗੇ ਵਾਰਸ ਪੰਜਾਬ ਦੇ ਵਾਲੀ ਦੇ? ਹੁਣ ਇਹ ਤਾਂ ਸਮਾਂ ਦੱਸੇਗਾ ਕਿ ਇਹਨਾਂ ਦੋਵਾਂ ਨੂੰ ਇਕੱਠਾ ਕਰ ਲਿਆ ਜਾਵੇਗਾ ਸਮਾਂ ਆਉਣ ਤੇ, ਤੇ ਉਹਦੇ ਪ੍ਰਧਾਨ ਬਣ ਜਾਣਗੇ। ਕੁੱਲ ਮਿਲਾ ਕੇ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਨਵਾਂ ਕੁਝ ਕਰਨ ਦੇ ਰੌ ਦੇ ਵਿੱਚ ਵਿਖਾਈ ਦਿੰਦੇ ਨੇ। ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ ਵੱਖ-ਵੱਖ ਖਬਰਾਂ ਦੇ ਰਾਹੀਂ ਤੇ ਲੋਕਾਂ ਦੇ ਰਾਹੀਂ, ਉਹ ਇਹੀ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਪੂਰੀ ਵਿਉਂਤਬੰਦੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ sukhbirsinghbadal ਵਾਲੇ ਧੜੇ ਦੇ ਉੱਤੇ ਹਮਲਾਵਰ ਹੋਇਆ ਜਾਏਗਾ। ਮਾਹੌਲ ਜਿਹੜਾ ਪਹਿਲਾਂ ਹੀ ਬਣਿਆ ਹੋਇਆ ਉਸ ਨੂੰ ਜਿਹੜਾ ਸਵਾਰ ਕੇ, ਉਸ ਮਾਹੌਲ ਨੂੰ ਐਨ ਪੱਧਰਾ ਕਰਕੇ, ਇੱਕ ਤਰ੍ਹਾਂ ਨਾਲ ਨਿਸ਼ਾਨਾ ਸੇਧ ਕੇ, ਜਿਹੜੀਆਂ ਚੀਜ਼ਾਂ ਨੇ ਉਹ ਤੈਅ ਕਰਕੇ ਫਿਰ ਗਿਆਨੀ ਹਰਪ੍ਰੀਤ ਸਿੰਘ ਆਪਣੇ ਆਪ ਨੂੰ ਸਿਆਸੀ ਤੌਰ ਦੇ ਉੱਤੇ ਵਿਚਰਨਾ ਸ਼ੁਰੂ ਕਰਨਗੇ। ਹੋ ਸਕਦਾ ਕਿ ਉਹ ਧਾਰਮਿਕ ਹਿੱਸੇ ਦੇ ਉੱਤੇ ਆਪਣੀ ਜਿਹੜਾ ਅਗਵਾਈ ਦੇਣ ਤੇ ਸਿਆਸੀ ਅਗਵਾਈ ਉਹ ਕਿਸੇ ਹੋਰ ਨੂੰ ਦੇਣ, ਤਾਂ ਇਹ ਬੜਾ ਅਹਿਮ ਹੋ ਸਕਦਾ ਹੈ। ਆਉਂਦੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਅਗਲਾ ਕਦਮ ਕੀ ਹੋਣਾ, ਇਹਦੇ ਉੱਤੇ ਨਜ਼ਰ ਵੀ ਰਹਿਣੀ ਹੈ ਤੇ ਇਸ ਨੇ ਪੰਜਾਬ ਦੀ ਸਿਆਸਤ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਵੀ ਕੀ ਕਰਨਾ ਹੈ। ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਮੈਨੂੰ ਜ਼ਰੂਰ ਦਿਓ।